ਆ ਸਕੂਲ ਦੇ ਨਾਲ ਰਾਤੀ ਗੋਲੀਆਂ ਗੋਲੀਆਂ ਚੱਲੀਆਂ, ਕੁਝ ਪਤਾ ਲੱਗਾ?
ਹਾਂਜੀ, ਆਵਾਜ਼ ਆਈ ਸਾਨੂੰ ਉੱਥੇ ਸੁਣ ਗਈ।
ਕਿੰਨੀਆਂ ਕੁ ਚੱਲੀਆਂ?
ਇਹ ਤਾਂ ਹੋ ਗਿਆ ਜੀ, 8-10 ਤਾਂ ਹੋ ਗਈਆਂ ਜੀ ਅੰਦਾਜ਼ਾ, ਗਿਣੀਆਂ ਤਾਂ ਹੈ ਨਹੀਂ ਅਸੀਂ ਤਾਂ ਗਿਣੀਆਂ।
ਪਤਾ ਲੱਗਾ ਕਿ ਗੋਲੀਆਂ ਚੱਲੀਆਂ ਰਾਤੀ, 10 12 ਕੁ ਦੱਸਦੇ ਆ ਜੀ। ਇਹ ਪਤਾ ਨਹੀਂ ਹੁਣ ਇਸ ਤਰ੍ਹਾਂ ਲੱਗਾ ਵੀ ਕਿਹਤੇ ਚੱਲੀਆਂ। ਗੋਲੀਆਂ ਦੀ ਆਵਾਜ਼ ਸੁਣੀ ਆ ਪਿੰਡ, ਪੁਲਿਸ ਦੀਆਂ ਗੱਡੀਆਂ ਵੀ ਫਿਰਦੀਆਂ ਰਹੀਆਂ ਹਨੇਰੇ ਹੁੰਦੇ ਤੇ।
ਸੋਨੂੰ ਖੱਤਰੀ ਗੈਂਗ ਦੇ ਗੁਰਗਿਆਂ ਨਾਲ ਹੋਇਆ ਪੁਲਿਸ ਮੁਕਾਬਲਾ, ਦੋਹਾਂ ਪਾਸਿਆਂ ਤੋਂ ਚੱਲੀਆਂ ਗੋਲੀਆਂ। ਥਾਣਾ ਬਹਿਰਾਮ ਦੀ ਪੁਲਿਸ ਗੱਡੀ ਦੇ ਵਿੱਚ ਲੱਗੀਆਂ ਦੋ ਗੋਲੀਆਂ। ਥਾਣਾ ਮੁਕੰਦਪੁਰ ਅਧੀਨ ਆਉਂਦੇ ਪਿੰਡ ਖਾਨਪੁਰ ਤੇ ਬੇਆਬਾਦ ਇੱਕ ਭੱਠੇ ਤੇ ਪੁਲਿਸ ਨਾਲ ਹੋਇਆ ਗੈਂਗਸਟਰਾਂ ਦਾ ਮੁਕਾਬਲਾ। ਬਹਿਰਾਮ ਥਾਣਾ ਦੇ ਪੁਲਿਸ ਇੰਚਾਰਜ ਦੋਸ਼ੀਆਂ ਦੀ ਭਾਲ ਲਈ ਜਦੋਂ ਇਸ ਭੱਠੇ ਤੇ ਪਹੁੰਚੇ ਤਾਂ ਉਕਤ ਦੋਸ਼ੀਆਂ ਵੱਲੋਂ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜੋ ਕਿ ਸਰਕਾਰੀ ਗੱਡੀ ਦੀ ਇੱਕ ਲਾਈਟ ਤੇ ਬੰਪਰ ਉੱਤੇ ਗੋਲੀਆਂ ਲੱਗੀਆਂ, ਜੋ ਸਾਨੂੰ ਮਾਰ ਦੇਣ ਦੀ ਨੀਅਤ ਨਾਲ ਚਲਾਈਆਂ ਜਾ ਰਹੀਆਂ ਸਨ ਤੇ ਪੁਲਿਸ ਕਰਮੀਆਂ ਦੀ ਸਹਾਇਤਾ ਨਾਲ ਹਵਾਈ ਫਾਇਰਿੰਗ ਕੀਤੀ। ਮੌਕੇ ਤੇ ਦੋਨੋਂ ਨੌਜਵਾਨ ਭੱਜਣ ਲੱਗੇ ਤਾਂ ਫਾਇਰ ਉਹਨਾਂ ਦੀਆਂ ਲੱਤਾਂ ਵਿੱਚ ਲੱਗੇ। ਇਸ ਉਪਰੰਤ ਇਹਨਾਂ ਨੂੰ ਕਾਬੂ ਕਰਕੇ ਇਲਾਜ ਲਈ ਸਰਕਾਰੀ ਹਸਪਤਾਲ ਨਵਾਂ ਸ਼ਹਿਰ ਵਿਖੇ ਭੇਜ ਦਿੱਤਾ ਗਿਆ। ਦੋ ਦੋਸ਼ੀਆਂ ਦੀ ਗ੍ਰਿਫਤਾਰੀ, ਜਿਨ੍ਹਾਂ ਦੇ ਨਾਮ ਅਮਨ ਪੁੱਤਰ ਕਰਨੈਲ ਵਾਸੀ ਜੇਠਪੁਰ, ਇਸ਼ਵਿੰਦਰ ਕੌਲ ਉਰਫ ਬਾਬਾ ਉੱਚਾ ਪਿੰਡ ਥਾਣਾ ਪਾਤੜਾਂ ਜ਼ਿਲ੍ਹਾ ਜਲੰਧਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਂ ਬਲਵੀਰ ਚੰਦ ਜੀ।
ਕਿਹੜਾ ਪਿੰਡ ਹੈ?
ਖਾਨਪੁਰ ਜੀ।
ਕੀ ਰਾਤੀ ਤੁਹਾਨੂੰ ਘਰ ਨੇੜੇ ਆ ਤੁਹਾਡਾ ਇੱਥੇ?
ਸਾਡਾ ਲਾਗੇ ਹੀ ਘਰ ਹੈ ਜੀ, ਹਾਂਜੀ। ਉਹ ਸਕੂਲ ਦੇ ਨਾਲ ਹੈ ਜੀ।
ਆ ਸਕੂਲ ਦੇ ਨਾਲ ਰਾਤੀ ਗੋਲੀਆਂ ਗੋਲੀਆਂ ਚੱਲੀਆਂ, ਕੁਝ ਪਤਾ ਲੱਗਾ?
ਹਾਂਜੀ, ਆਵਾਜ਼ ਆਈ ਸਾਨੂੰ ਉੱਥੇ ਸੁਣ ਗਈ।
ਕਿੰਨੀਆਂ ਕੁ ਚੱਲੀਆਂ?
ਇਹ ਤਾਂ ਹੋ ਗਿਆ ਜੀ, 8-10 ਤਾਂ ਹੋ ਗਈਆਂ ਜੀ ਅੰਦਾਜ਼ਾ, ਗਿਣੀਆਂ ਤਾਂ ਹੈ ਨਹੀਂ ਅਸੀਂ ਤਾਂ ਗਿਣੀਆਂ। ਹਾਂਜੀ।
ਤੇ ਚੱਲੀਆਂ ਕਿਤੇ, ਕੁਝ ਪਤਾ ਲੱਗਾ?
ਇੱਦਾਂ ਨਹੀਂ ਜੀ ਪਤਾ। ਹਾਂਜੀ।
ਕੀ ਨਾਮ ਤੁਹਾਡਾ?
ਬਲਵਿੰਦਰ ਸਿੰਘ ਲੰਬੜਦਾਰ, ਪਿੰਡ ਖਾਨਪੁਰ।
ਕੀ ਘਟਨਾ ਜਿਹੜੀ ਵਾਪਰੀ, ਕੁਝ ਪਤਾ ਲੱਗਾ?
ਘਟਨਾ ਦਾ ਇਹ ਪਤਾ ਲੱਗਾ ਵੀ ਗੋਲੀਆਂ ਚੱਲੀਆਂ ਰਾਤੀ।
ਕਿੰਨੀਆਂ ਕੁ ਚੱਲੀਆਂ ਗੋਲੀਆਂ?
10 12 ਕੁ ਦੱਸਦੇ ਆ ਜੀ।
10 12। ਉਹ ਕਿਹਤੇ ਚੱਲੀਆਂ, ਪੁਲਿਸ ਤੇ ਚੱਲੀਆਂ ਕਿ ਪੁਲਿਸ ਵੱਲੋਂ ਇੱਥੇ ਪੁਲਿਸ ਨਾਲ ਮੁਕਾਬਲਾ ਹੋਇਆ? ਕਿਉਂਕਿ ਆਵਾਜ਼ ਬੇਆਵਾਜ਼ ਜਿਹੀ ਜਗ੍ਹਾ ਪਈ ਹੈ।
ਇਹ ਪਤਾ ਨਹੀਂ ਹੁਣ ਇਸ ਤਰ੍ਹਾਂ ਲੱਗਾ ਵੀ ਕਿਹਤੇ ਚੱਲੀਆਂ। ਗੋਲੀਆਂ ਦੀ ਆਵਾਜ਼ ਸੁਣੀ ਆ ਪਿੰਡ, ਪੁਲਿਸ ਦੀਆਂ ਗੱਡੀਆਂ ਵੀ ਫਿਰਦੀਆਂ ਰਹੀਆਂ ਹਨੇਰੇ ਹੁੰਦੇ ਤੇ।
ਹਾਂਜੀ।
ਤੇ ਇਹ ਜਗ੍ਹਾ ਕਿੱਥੇ ਕੁ ਪੈ ਜਾਂਦੀ ਆ?
ਇਹ ਸਰਹਾਲਕਾ ਜੀਆਂ ਵਾਲੇ ਰਸਤੇ ਤੇ ਪੈਂਦਾ ਭੱਠਾ, ਬੰਦ ਭੱਠਾ ਆ।
ਜੀ।
ਕੁਲਦੀਪ ਸਿੰਘ ਹੋਣਾਂ ਦਾ, ਅਮਰੀਕ ਸਿੰਘ ਹੋਣਾਂ ਦਾ ਭੱਠਾ ਆ ਇਹ। ਇਹ ਬੰਦ ਪਿਆ ਬਹੁਤ ਚਿਰ ਤੋਂ।
ਜਿੱਦਾਂ ਹੁਣ ਇੱਥੇ ਕੋਈ ਮੰਜਾ ਵੀ ਡਾਹ ਜਾਂ ਕਮਰਾ ਜਿਹਾ ਵੀ ਬਣਿਆ ਆ, ਕਿ ਇੱਥੇ ਮਤਲਬ ਸ਼ਰਨ ਲੈਂਦੇ ਹੋਣਗੇ ਕੋਈ ਜਿਹੜੇ ਸ਼ਰਾਰਤੀ
ਇਹ ਪੱਕਾ ਪਤਾ ਨਹੀਂ, ਹੋ ਸਕਦਾ ਵੀ ਜਿਹੜਾ ਮੰਜਾ ਪਿਆ ਇੱਥੇ ਲੁਕਦੇ ਹੋਣਗੇ ਦਿਨੇ ਰਾਤ ਕੋਈ ਸ਼ਰਾਰਤੀ ਅਨਸਰ।
ਜਿੱਦਾਂ ਬੇਆਬਾਦ ਜੀ ਬਿਲਕੁਲ ਜਗ੍ਹਾ ਹੈਗੀ।
ਹਾਂਜੀ ਹਾਂਜੀ, ਬੇਬਾਦ ਜਗ੍ਹਾ ਹੈ ਸਾਰੀ। ਝਾੜ ਚਿੰਡੇ ਬਹੁਤ ਹੈ ਇੱਥੇ, ਤਾਂ ਉੱਦਾਂ ਨਹੀਂ ਬੰਦਾ ਖੜ ਸਕਦਾ ਦਿਨ ਨੂੰ ਜੀ।
ਅਤੇ ਡੀਆਈਜੀ ਲੁਧਿਆਣਾ ਰੇਂਜ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਵਾਂਸ਼ਹਿਰ ਪੁਲਿਸ ਦੀ zero tolerance policy against crimes ਤੇ ਕ੍ਰਿਮੀਨਲਸ ਹੈਗੀ ਹੈ, ਉਸੇ ਲੜੀ ਦੇ ਵਿੱਚ ਅਸੀਂ ਚਾਰ ਹੀਨੀਅਸ ਕ੍ਰਾਈਮ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। 29 ਅਕਤੂਬਰ ਨੂੰ ਰਾਤ ਕਰੀਬ 8 ਵਜੇ ਦੇ ਕਰੀਬ ਮੰਢਾਲੀ ਪਿੰਡ ਦੇ ਵਿੱਚ ਕਿਸੇ ਵਿਅਕਤੀ ਨੂੰ ਮਾਰਨ ਆਏ ਸੀਗੇ ਚਾਰ ਵਿਅਕਤੀ। ਇਹ ਮਰੂਤੀ ਕਾਰ ਦੇ ਵਿੱਚ ਆਏ ਸੀਗੇ। ਉਸ ਤੇ ਅਸੀਂ ਮੁਕੱਦਮਾ ਨੰਬਰ 124 ਪੀਐਸ ਬਹਿਰਾਮ ਦੇ ਵਿੱਚ ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਸਾਡੀਆਂ ਟੀਮਾਂ, ਜਿਹਦੇ ਵਿੱਚ SP investigation, DSP Banga, incharge CIA ਤੇ ਐਸਐਚਓ ਬਹਿਰਾਮ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ। ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਨਾਮ ਸੰਦੀਪ ਹੈ, ਉਹ ਬਹਿਰਾਮ ਦਾ ਰਹਿਣ ਵਾਲਾ ਹੈ, ਤੇ ਦੂਜਾ ਅਭੇ ਹੈ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈਗਾ। ਉਹਨਾਂ ਦੀ ਪੁੱਛਗਿੱਛ ਤੋਂ ਹੀ ਜਿਹੜੇ ਦੋ ਦੋਸ਼ੀ ਹੈ ਉਹ ਅਸੀਂ ਹੋਰ ਆਇਡੈਂਟੀਫਾਈ ਕੀਤੇ, ਜਿਹਦੇ ਵਿੱਚੋਂ ਇੱਕ ਇਸ਼ਵਿੰਦਰ ਇਸ਼ੂ ਤੇ ਦੂਸਰਾ ਅਮਨ ਹੈਗਾ। ਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹ ਦੋ ਦੋਸ਼ੀ ਹੈ ਇਹ ਜਲੰਧਰ ਦੇ ਰਹਿਣ ਵਾਲੇ ਹੈ ਤੇ ਇਹਨਾਂ ਏਰੀਆ ਦੇ ਵਿੱਚ ਹੀ ਇਹ ਠਾਹਰ ਲੈਂਦੇ ਹੈਗੇ ਆ। ਇਹ ਜਿੱਥੇ ਮੌਕੇ ਤੇ ਆਪਾਂ ਖੜੇ ਆ, ਪਿੰਡ ਖਾਨਖਾਨਾ, ਪੀਐਸ ਮੁਕੰਦਪੁਰ, ਇਹ ਠਾਹਰ ਦੇ ਬਾਰੇ ਵੀ ਸਾਨੂੰ ਉਹਨਾਂ ਦੋਸ਼ੀਆਂ ਤੋਂ ਹੀ ਪਤਾ ਲੱਗਿਆ। ਤੇ ਕੱਲ ਜਦੋਂ ਸਾਨੂੰ ਪਤਾ ਸੀਗਾ ਕਿ ਉਹਨਾਂ ਨੇ ਇੱਥੇ ਠਾਹਰ ਲੈਣੀ ਹੈ, ਜਦੋਂ ਸਾਡੀਆਂ ਜੁਆਇੰਟ ਟੀਮਸ, ਜਿਹਦੇ ਵਿੱਚ ਸਾਡੀ ਸੀਆਈਏ ਤੇ ਪੀਐਸ ਬਹਿਰਾਮ ਦੀਆਂ ਟੀਮਾਂ ਸੀਗੀਆਂ, ਜਦੋਂ ਉਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਘੇਰਾ ਪਾਇਆ ਤਾਂ ਅੱਗੋਂ ਇਹ ਦੋ ਦੋਸ਼ੀਆਂ, ਜਿਹਦੇ ਵਿੱਚ ਇਸ਼ਵਿੰਦਰ ਤੇ ਅਮਨ, ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ। ਤੇ ਇਹਨਾਂ ਕੋਲ ਦੋ ਵੈਪਨ ਸੀਗੇ। ਇਸ਼ਵਿੰਦਰ ਕੋਲ ਇੱਕ ਗਲੌਕ ਵੈਪਨ ਸੀਗਾ ਤੇ ਦੂਸਰਾ ਸੀਗਾ ਉਹਦੇ ਕੋਲ 30 ਬੋਰ ਦਾ ਪਿਸਟਲ ਸੀਗਾ। ਤੇ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਟੋਟਲ 6 ਫਾਇਰ ਕੀਤੇ, ਜਿਹੜੇ ਦੋ ਫਾਇਰ ਸਾਡੀ ਸਰਕਾਰੀ ਐਸਐਚਓ ਦੀ ਸਰਕਾਰੀ ਗੱਡੀ ਦੇ ਉੱਤੇ ਲੱਗੇ। ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਇਹਨਾਂ ਦੋਵਾਂ ਦੋਸ਼ੀਆਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਸ਼ਵਿੰਦਰ ਇਸ਼ੂ ਦੇ ਦੋਵਾਂ ਲੱਤਾਂ 'ਚ ਗੋਲੀਆਂ ਲੱਗੀਆਂ ਨੇ ਤੇ ਜਿਹੜਾ ਅਮਨ ਹੈਗਾ ਉਹਦੇ ਰਾਈਟ ਲੈਗ ਦੇ ਵਿੱਚ ਗੋਲੀ ਲੱਗੀ ਹੈਗੀ ਹੈ। ਉਸ ਤੋਂ ਬਾਅਦ ਤੁਰੰਤ ਇਹਨਾਂ ਨੂੰ ਮੈਡੀਕਲ ਹੈਲਪ ਦੇ ਲਈ ਅਸੀਂ ਸਿਵਲ ਹਸਪੀਟਲ ਪਹੁੰਚਾਇਆ ਹੈਗਾ ਤੇ ਡਾਕਟਰ ਦੇ ਦੱਸਣ ਦੇ ਮੁਤਾਬਕ ਇਹਨਾਂ ਦੋਵਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਸਟੇਬਲ ਹੈਗੀ ਹੈ। ਜਿਹੜਾ 124 ਨੰਬਰ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਉਹ ਬਾਈ ਨੇਮ ਸੀਗੇ। ਉਹਦੇ ਵਿੱਚ ਇੱਕ ਦੋਸ਼ੀ ਧਰਮਿੰਦਰ ਸਿੰਘ ਪੁੱਤਰ ਅਜੀਤ ਸਿੰਘ, ਜੋ ਕਿ ਹੁਣ ਕੈਨੇਡਾ ਦੇ ਵਿੱਚ ਰਹਿੰਦਾ ਹੈਗਾ, ਪਿੱਛੋਂ ਇਹ ਮੰਢਾਲੀ ਦਾ ਰਹਿਣ ਵਾਲਾ ਹੈਗਾ, ਤੇ ਇਹਦਾ ਚਾਚਾ ਦਾਰਾ ਸਿੰਘ, ਇਹਨਾਂ ਦੋਵਾਂ ਨੇ ਮਿਲ ਕੇ ਜਿਹੜੀ ਹੈ ਇਹ ਸਾਜ਼ਿਸ਼ ਇੱਕ ਵਿਅਕਤੀ ਨੂੰ ਮਾਰਨ ਦੇ ਲਈ ਰਚੀ ਸੀਗੀ। ਤੇ ਇਹਦੇ ਵਿੱਚ ਉਹਨਾਂ ਨੇ ਇੱਕ ਰਾਜੂ ਔਲਖ, ਜੋ ਕਿ ਹਜੇ ਤੱਕ ਗ੍ਰਿਫਤਾਰ ਨਹੀਂ ਹੈ, ਜਲੰਧਰ ਦਾ ਰਹਿਣ ਵਾਲਾ ਹੈ, ਇਹਨੂੰ ਕੰਟੈਕਟ ਕੀਤਾ ਤੇ ਨਾਲ ਹੀ ਸੋਨੂੰ ਖੱਤਰੀ ਵੀ ਇਹਦੇ ਵਿੱਚ ਇਨਵੋਲਵ ਸੀਗਾ। ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਬਾਈ ਨੇਮ ਅਸੀਂ ਵਿੱਚ ਨੋਮੀਨੇਟ ਕਰ ਲਿਆ ਹੈਗਾ ਤੇ ਇਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਹੈ ਅਸੀਂ ਜਿਹੜੀ ਲੀਗਲ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਜਿਹੜੇ ਦੋ ਦੋਸ਼ੀ ਸੀਗੇ ਇਸ਼ਵਿੰਦਰ ਤੇ ਅਮਨ, ਜਿਹੜੇ ਕਿ ਪੁਲਿਸ ਫਾਇਰਿੰਗ ਦੇ ਵਿੱਚ ਜਿਹੜੇ ਇੰਜਰਡ ਹੋਏ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬੜੇ ਹੀਨੀਅਸ ਕ੍ਰਾਈਮ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਇੱਕ ਬਿਆਸ ਦੇ ਵਿੱਚ ਇੱਕ ਸਤਨਾਮ ਨਾਮ ਦੇ ਵਿਅਕਤੀ ਦਾ ਇੱਕ ਇਹਨਾਂ ਨੇ ਕਤਲ ਕੀਤਾ ਹੈ, ਉਹ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੈ, ਤੇ ਗੜਸ਼ੰਕਰ ਦੇ ਵਿੱਚ ਵੀ ਇਹਨਾਂ ਨੇ ਕੁਝ ਐਕਸਟੋਰਸ਼ਨ ਦੇ ਵਾਸਤੇ ਫਾਇਰਿੰਗ ਕੀਤੀ ਹੈ, ਉਹ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੈਗਾ। ਤੇ ਮੈਂ
ਕਿੰਨੇ ਵਜੇ ਘਟਨਾ ਅੰਜਾਮ ਤੇ ਸਰ?
ਹਾਂਜੀ,
ਕੱਲ ਘਟਨਾ ਕਿੰਨੇ ਵਜੇ ਹੋਈ ਸਰ ਆਪਣੀ?
ਇਹ ਕੱਲ ਜਿਹੜੀ ਘਟਨਾ ਹੈਗੀ ਹੈ ਸ਼ਾਮ 5-6 ਵਜੇ ਦੀ ਹੈਗੀ ਹੈ, ਕਿਉਂਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ, ਜਿਹੜੇ ਦੋ ਦੋਸ਼ੀ ਅਸੀਂ ਆਲਰੇਡੀ ਗ੍ਰਿਫਤਾਰ ਕੀਤੇ ਸੀਗੇ, ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਇੱਥੇ ਪਹਿਲਾਂ ਵੀ ਇਕੱਠੇ ਰਹਿੰਦੇ ਰਹੇ ਚਾਰੇ ਦੋਸ਼ੀ, ਤੇ ਕੱਲ ਵੀ ਇਹਨਾਂ ਨੇ ਇਕੱਠੇ ਇੱਥੇ ਹੋਣਾ ਸੀਗਾ ਤੇ ਉਸ ਤੋਂ ਬਾਅਦ ਵਾਰਦਾਤ ਕਰਨ ਦੇ ਲਈ ਇਹਨਾਂ ਨੇ ਮੰਡਾਲੀ ਜਾਣਾ ਸੀਗਾ, ਜਿਹੜੇ ਵਿਅਕਤੀ ਨੂੰ ਇਹ ਮਾਰਨ ਦੀ ਕੋਸ਼ਿਸ਼ ਕਰਦੇ ਪਏ।
ਜਿਹੜਾ ਅਮਨ ਨੇ ਜਿਹੜੇ ਦੂਜੇ ਬੰਦੇ ਨੇ, ਕਿਆ ਪਹਿਲੇ ਕੋਈ ਮਾਮਲਾ ਦਰਜ ਨਾ ਸੀ ਵਿੱਚ?
ਇਹਨਾਂ ਦੇ ਨਵਾਂ ਸ਼ਹਿਰ ਦੇ ਵਿੱਚ ਦਰਜ ਨਹੀਂ ਹੈਗਾ, ਬਟ ਹਾਂ ਇਹਨਾਂ ਤੇ ਪਹਿਲਾਂ ਇੱਕ ਮਰਡਰ ਦਾ ਮੁਕੱਦਮਾ ਦਰਜ ਹੈਗਾ ਬਿਆਸ ਦੇ ਵਿੱਚ। ਇਹਨਾਂ ਨੇ ਇੱਕ ਦੋਸ਼ੀ ਦਾ ਕਤਲ ਕੀਤਾ ਸੀ ਤੇ ਦੋ ਫਾਇਰਿੰਗ ਦੇ ਕੇਸਿਸ ਜਿਹੜੇ ਇਹਨਾਂ ਦੇ ਖਿਲਾਫ ਗੜਸ਼ੰਕਰ ਦੇ ਵਿੱਚ ਦਰਜ ਹੈਗੇ ਨੇ।
ਜਿੰਦਾ ਕਾਰਤੂਸ ਕੋਈ ਮਿਲਿਆ ਸਰ?
ਇਹਦੇ ਵਿੱਚ ਸਾਨੂੰ ਜਿਹੜਾ ਇਹਨਾਂ ਕੋਲ ਵੈਪਨ ਸੀਗੇ, ਉਹਦੇ ਵਿੱਚੋਂ ਇੱਕ ਇੱਕ ਜਿੰਦਾ ਕਾਰਤੂਸ ਦੋਵਾਂ ਕੋਲ ਮਿਲੇ ਹੈ।
ਸਰ, ਇਹਨਾਂ ਨੇ ਪੁਲਿਸ ਪਾਰਟੀ ਤੇ ਵੀ ਫਾਇਰ ਕੀਤੇ ਆ?
ਬਿਲਕੁਲ ਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇਹਨਾਂ ਨੇ 6 ਫਾਇਰ ਟੋਟਲ ਕੀਤੇ ਆ ਪੁਲਿਸ ਪਾਰਟੀ ਤੇ, ਜਿਹੜੇ ਦੋ ਫਾਇਰ ਹੈਗੇ ਆ ਉਹ ਐਸਐਚਓ ਦੀ ਗੱਡੀ ਤੇ ਲੱਗੀ।
ਸਰ, ਤੁਸੀਂ ਹੁਣੇ ਕਿਹਾ ਕਿ ਉਹਨਾਂ ਨੇ ਦੋਸ਼ੀ ਦੇ ਬਿਆਸ ਦੇ ਵਿੱਚ ਦੋਸ਼ੀ ਨੂੰ ਕਤਲ ਕੀਤਾ ਸੀਗਾ। ਉਹ ਜਿਹੜੇ ਦੋਸ਼ੀ ਨੂੰ ਕਤਲ ਕੀਤਾ ਸੀ, ਉਹਦੇ ਤੇ ਕੀ ਮੁਕੱਦਮਾ ਦਰਜ ਸੀ?
ਨਹੀਂ, ਮੈਂ ਕਹਿ ਰਿਹਾ ਕਿ ਦੋਸ਼ੀਆਂ ਨੇ ਉਹਨੂੰ ਕਤਲ ਕੀਤਾ ਸੀਗਾ ਤੇ ਉਹ ਵੀ ਜਿਹੜਾ ਸੀਗਾ ਇਹਨਾਂ ਦਾ ਸਾਨੂੰ ਜੋ ਪਤਾ ਲੱਗਿਆ ਹਜੇ ਤੱਕ, ਬਟ ਇਹ ਕੋਈ ਇਹ ਨਹੀਂ ਪਤਾ ਕਿ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਨੂੰ ਪੁਰਾਣਾ ਜਾਣਦਾ ਸੀਗਾ, ਬਟ ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਕਿ ਨਹੀਂ ਹੈ, ਇਹ ਹਜੇ ਕਲੀਅਰ ਨਹੀਂ ਹੈਗਾ।
ਸਰ, ਰਿਮਾਂਡ ਲਿਆ ਜਾਏਗਾ ਸਰ ਇਹਨੂੰ?
ਬਿਲਕੁਲ ਜੀ, ਇਹਨਾਂ ਨੂੰ ਅਸੀਂ ਐਡਮਿਟ ਕਰਾਤਾ ਹੈਗਾ ਤੇ ਜਦੋਂ ਵੀ ਸਾਨੂੰ ਡਾਕਟਰ ਦੱਸਣਗੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਸਾਡਾ ਯੂਥ ਹੈਗਾ ਉਹਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ ਕੋਈ ਸੋਨੂੰ ਖੱਤਰੀ ਵਰਗੇ, ਇਹ ਕੁਝ ਪੈਸਿਆਂ ਦਾ ਲਾਲਚ ਦੇ ਕੇ ਜਿਹੜੇ ਇੱਥੇ ਸਾਡਾ ਯੂਥ ਹੈ ਉਹਨਾਂ ਤੋਂ ਗਲਤ ਕੰਮ ਕਰਵਾਉਂਦੇ ਆ, ਬਟ ਉਹ ਜਿਹੜਾ ਉਹਦਾ ਖਮਿਆਜ਼ਾ ਹੈਗਾ ਯੂਥ ਨੂੰ ਭੁਗਤਣਾ ਪੈਂਦਾ। ਤਾਂ ਜਿਹੜੇ ਇਹੋ ਜਿਹੇ ਬੰਦੇ ਬਾਹਰ ਬੈਠੇ ਆ, ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਉਣ ਤੇ ਆਪਣਾ ਸਹੀ ਰਾਹ ਤੇ ਚੱਲੋ।
Right, thank you.
ਮੇਰੀ ਆ ਬਾਕੀ ਸਾਡੇ ਚਾਚੇ ਭਾਜੀ ਉਹਨਾਂ ਦੇ ਬੜੇ ਭਰਾ ਦੀ ਆ ਸਾਂਝੀ ਜਗ੍ਹਾ।
ਗਲਤ ਹੋ
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕੁਲਦੀਪ ਸਿੰਘ।
ਕੁਲਦੀਪ ਸਿੰਘ।
ਇਹ ਪੱਠਾ ਤੁਹਾਡਾ ਹੀ ਹੈ ਜੀ?
ਤੁਹਾਡਾ ਇਹਨਾਂ ਦਾ
ਇਹ ਸਾਡਾ ਪੱਠਾ ਸਾਂਝਾ ਹੀ ਆ ਸਾਰਿਆਂ, ਬਸ ਉਹਨੂੰ ਚਲਾਉਂਦੇ ਨਹੀਂ।
ਸਾਂਝਾ ਖਾਤਾ।
ਸਾਂਝਾ ਖਾਤਾ।
ਅੱਛਾ ਅੱਛਾ, ਕਿੰਨੇ ਸਾਲ ਹੋ ਗਏ ਬੰਦ ਹੋਏ ਜੀ?
ਇਹਦਾ ਮੈਂ ਕਹਿੰਦਾ ਹੋ ਗਿਆ 95, 92, 93 ਕਦਾ ਬੰਦ ਆ।
ਜਦ ਲੁਧਿਆਣਿਓਂ ਆਇਆ ਜਦ ਕੇ ਬੰਦ ਹੋ ਗਿਆ।
ਆਹੋ, ਲੁਧਿਆਣੇ ਰਹਿੰਦਾ ਸੀ।
ਅੱਛਾ, ਫਿਰ ਹੁਣ ਤੁਹਾਨੂੰ ਪਤਾ ਹੈ ਜਿਹੜੇ ਕਿ ਜਿਹੜਾ ਅਪਰਾਧੀ ਸੀਗੇ, ਗੈਂਗਸਟਰ ਇੱਥੇ ਰੁਕਦੇ ਹੈ?
ਨਹੀਂ, ਸਾਨੂੰ ਕੋਈ ਨਹੀਂ ਆ, ਕੱਲ ਪਰਸੋਂ ਪਤਾ ਲੱਗਿਆ ਸਾਨੂੰ।
ਹੂੰ ਫਿਰ
ਪਰਸੋਂ ਜਿੱਦਣ ਭੋਗ ਸੀ ਉਹਦੇ ਨਿੰਦਰ ਬੰਗੇ ਦੇ, ਉਦਣ ਅਸੀਂ ਦੇਖ ਕੇ ਆਏ ਹਾਂ, ਉਹ ਮੰਜਾ ਮੁੰਜਾ ਪਰੇ ਪਰਲੇ ਪਾਸੇ, ਉਹ ਟਰੈਕਟਰ ਤੋਂ ਚੀਜ਼ ਲੰਘੀ ਭੱਠੇ ਪਰਲੇ ਪਾਸੇ।
ਅੱਛਾ।
ਉਦਾਂ ਸਾਨੂੰ ਪਹਿਲਾਂ ਕੋਈ ਪਤਾ ਨਾ।
ਤੇ ਰਾਤ ਜਦੋਂ ਗੋਲੀਆਂ ਚੱਲੀਆਂ, ਤੁਹਾਨੂੰ ਸੁਣੀ ਆ ਆਵਾਜ਼ ਵੀ ਫਾਇਰਿੰਗ ਹੋਈ ਆ?
ਮੈਂ ਨਹੀਂ, ਸਾਡਾ ਘਰ ਦੇ ਪਾਸੇ ਆ, ਇਹਨਾਂ ਨੂੰ ਸੁਣਿਆ, ਇਹ
ਆਵਾਜ਼ ਸੁਣੀ ਹੈ ਜੀ।
ਆਹ ਲੋਕ ਉਹ ਰਹਿੰਦੇ ਚੱਲੇ ਆ?
ਆ ਕੋਲੇ ਹੀ ਆ।
ਹਾਂਜੀ।
ਕਿੰਨੇ ਕੁ ਫਾਇਰ ਹੋਏ?
10-12 ਤਾਂ ਹੋਣੇ ਆ ਜੀ।
ਹਾਂਜੀ, ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਬਲਬੀਰ ਚੰਦ ਜੀ, ਮੈਂ ਸਾਬਕਾ ਪੰਚ ਹਾਂ।
ਕਿੱਥੇ ਦਾ?
ਇੱਥੇ ਦਾ ਜੀ।
ਕਿਹੜੇ ਪਿੰਡ? ਖਾਨਪੁਰ?
ਖਾਨਪੁਰ।
ਅੱਛਾ, ਕੀ ਰਾਤ ਨੂੰ ਕੀ ਹੋਇਆ ਇੱਥੇ?
ਰਾਤ ਪਤਾ ਨਹੀਂ ਜੀ, ਪੁਲਿਸ ਆਈ ਆ, ਉਹਨੇ ਆ ਕੇ ਮਤਲਬ ਇੱਧਰ ਨੂੰ ਪੱਠਿਆਂ ਨੂੰ ਚਲ ਗਿਆ, ਠੀਕ ਨੇ ਜੀ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਜੀ ਕੀ ਹੋਇਆ ਕਿ ਬਾਅਦ ਚ ਫੈਰ ਸੁਣੀ ਅਸੀਂ।
ਕਿੰਨੀ ਗੋਲੀ ਚੱਲੀ ਹੈ ਸਰ?
ਗੋਲੀਆਂ ਤਾਂ 10-12 ਹੋ ਗਈਆਂ ਜੀ ਗੋਲੀਆਂ।
10-12 ਗੋਲੀ ਚੱਲੀ?
ਹਾਂਜੀ ਹਾਂਜੀ।
ਨਾਲੇ ਕਈ ਕਹਿੰਦਾ ਬਹੁਤ।
ਹੋ ਜ਼ਿਆਦੇ ਵੀ ਹੋ ਸਕਦੀਆਂ, ਕੋਈ ਅਸੀਂ ਕਿਹੜਾ ਆਪਾਂ ਉੱਧਰ ਗਏ ਆ।
ਫਿਰ ਤੁਸੀਂ ਮੌਕੇ ਤੇ ਆਏ ਸੀ ਦੇਖਣ ਵਾਸਤੇ?
ਨਾ ਜੀ ਨਾ, ਸਾਡਾ ਘਰ
ਜਾਣੇ ਨਹੀਂ ਦਿੰਦੇ ਪੁਲਿਸ ਵਾਲੇ, ਕਿੱਥੇ ਜਾਣ ਦੇਣਾ।
ਕਿੰਨੇ ਵਜੇ ਗੱਲ ਹੈ?
ਇਹ ਰਾਤ 7:30, ਮੇਰੇ ਖਿਆਲ 8 ਵਜੇ ਦੀ ਗੱਲ ਹੈ।
ਹਾਂਜੀ। ਸੜਕ ਤੇ ਦੇਖੀ ਗਏ ਸਾਰੇ ਰੁਕ।
ਚਲ ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾ ਬੋਲੋ, ਮੈਂ ਤੁਹਾਨੂੰ ਪੁੱਛਾਂਗਾ, ਤੁਸੀਂ ਨਹੀਂ ਬੋਲਣਾ।
ਕਿੱਦਾਂ ਮਤਲਬ ਹੈ, ਕਿੱਦਾਂ ਨਹੀਂ, ਕੀ ਚੱਕਰ ਸੀਗਾ ਇੱਥੇ, ਕੀ ਨਹੀਂ ਸੀ, ਇਹ ਤਾਂ ਕਦੀ ਗਏ ਵੀ ਨਹੀਂ ਉੱਧਰ। ਘਰ ਜ਼ਰੂਰ ਲਾਗੇ ਮੇਰਾ।
ਬਾਅਦ ਚ ਪਤਾ ਲੱਗਿਆ ਹੀ ਹੋਣਾ ਕਿ ਕੀ ਹੋਇਆ ਇੱਥੇ।
ਬਾਅਦ ਚ ਵੀ ਹੁਣ ਪਤਾ ਨਹੀਂ, ਹੁਣੇ ਦਾ ਇੱਦਾਂ ਦੱਸਦੇ ਆ ਗੋਲੀ ਚਲਾਤੀ ਬਸ, ਹੋਰ ਇਹ ਨਹੀਂ ਪਤਾ ਨਹੀਂ ਕੀ ਇਹ ਕਾਊਂਟਰ ਹੋਇਆ।
ਪਤਾ ਚੱਲਿਆ ਕਿ ਗੈਂਗਸਟਰ ਆ ਕੇ ਇੱਥੇ ਠਾਰ ਲੈਂਦੇ ਸੀਗੇ, ਬਹਿੰਦੇ ਸੀਗੇ। ਪਿੰਡ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਕਿ ਅਜਨਬੀ ਬੰਦੇ ਇੱਥੇ ਆ ਕੇ ਰਹਿੰਦੇ ਆ?
ਨਹੀਂ ਜੀ, ਨਹੀਂ ਨਹੀਂ, ਸਾਨੂੰ ਇਸ ਗੱਲ ਦਾ ਪਤਾ ਨਹੀਂ। ਪਹਿਲਾਂ ਤਾਂ ਕੋਈ ਦੇਖਿਆ ਨਹੀਂ ਅਸੀਂ ਇੱਧਰ, ਕੋਈ ਆਉਂਦਾ ਜਾਂਦਾ ਨਹੀਂ ਦੇਖਿਆ।
ਨਹੀਂ, ਮੰਜਾ ਉੱਥੇ ਹੈਗਾ, ਬੋਤਲ।
ਮੰਜਾ, ਹਾਂ, ਮੰਜਾ ਹੁਣ ਹੈਗਾ।
ਪਾਣੀ ਆ, ਬੋਤਲ ਆ, ਸਭ ਕੁਝ ਆ।
ਰੋਟੀ ਪਾਣੀ ਕਿੱਥੋਂ?
ਕੋਈ ਪਿੰਡ ਦਾ ਮੁੰਡਾ ਵੀ ਆ ਤੁਹਾਡਾ ਜਿਹੜਾ ਲੈ ਕੇ ਜਾਂਦਾ ਸੀ ਰੋਟੀ
ਰੋਟੀ ਪਾਣੀ?
ਨਹੀਂ, ਅਸੀਂ ਉਹ ਨਹੀਂ ਸੀ ਸਾਨੂੰ ਪਤਾ, ਐਵੇਂ ਤੁਹਾਨੂੰ ਕਹੀਏ ਅਸੀਂ ਐਵੇਂ ਕਿ ਠੀਕ ਨਹੀਂ ਜੀ।
ਕੀ ਤੁਸੀਂ
ਤੁਹਾਨੂੰ ਪਤਾ ਇੱਥੇ ਰਾਤੀ ਕੀ ਹੋਇਆ?
ਵੀ ਗੋਲੀਆਂ ਚੱਲਦੀਆਂ ਭਾਜੀ ਸੁਣਦੀਆਂ ਸੀ, ਤੇ ਇੱਦਾਂ ਨਹੀਂ ਪਤਾ ਵੀ ਕੌਣ ਸੀਗੇ, ਕੌਣ ਨਹੀਂ, ਐਨੀ ਦੁਨੀਆ ਦੇ ਵਿੱਚ ਕੌਣ ਜਾਂਦਾ।
ਨਹੀਂ, ਤੁਹਾਡਾ ਤੁਹਾਡਾ ਘਰ ਬਿਲਕੁਲ ਆ ਨਾਲ ਹੀ ਆ।
ਗੋਲੀਆਂ ਚੱਲਦੀਆਂ। ਹਾਂਜੀ, ਹਾਂਜੀ।
ਇਹ ਗੋਲੀਆਂ ਕਿੰਨੀਆਂ ਕੁ ਚੱਲੀਆਂ, ਕੁਝ ਪਤਾ ਲੱਗਾ?
ਗੋਲੀਆਂ ਮੇਰੇ ਹਿਸਾਬ ਨਾਲ ਮੈਂ ਤਾਂ ਉਦੋਂ 10 ਕੁ ਦੇਖੀਆਂ, ਸੁਣੀਆਂ।
ਆਵਾਜ਼ ਸੁਣੀ ਜਿਹੜੀ?
ਹਾਂਜੀ, ਆਵਾਜ਼ ਸੁਣਦੀ ਸੀ।
ਆਵਾਜ਼ ਪੂਰੀ ਸੁਣਦੀ ਸੀ।
ਬੰਦਾ ਕੋਈ ਨਹੀਂ ਪਛਾਣਿਆ।
ਬੰਦਾ ਨਹੀਂ ਕੋਈ ਪਛਾਣ। ਪੁਲਿਸ ਕਿੰਨੀ ਕੁ ਸੀਗੀ?
ਪੁਲਿਸ ਸੀਗੀ, ਪੰਜ ਛੇ ਗੱਡੀਆਂ ਖੜੀਆਂ ਸੀ, ਪੰਜ ਛੇ ਗੱਡੀਆਂ ਸੀਗੀਆਂ।
ਜਿੱਦਾਂ ਤੁਹਾਡਾ ਘਰ ਨੇੜੇ ਹੀ ਆ, ਪਹਿਲਾਂ ਵੀ ਉਹ ਇਦਾਂ ਦੇ ਮੁੰਡੇ ਕੋਈ ਆਉਂਦੇ ਦੇਖੇ ਆ ਇੱਥੇ?
ਨਹੀਂ, ਅਸੀਂ ਨਹੀਂ ਕੋਈ ਸਰ ਦੇਖਿਆ।
ਤੁਹਾਡਾ ਕੀ ਨਾਂ ਆ?
ਨਾਂ ਮੇਰਾ ਸ਼ਿੰਦੋ ਆ।
ਪਿੰਡ ਕਿਹੜਾ?
ਆਹੀ ਖਾਨਪੁਰ। ਹਾਂਜੀ। ਹਾਂਜੀ, ਹਾਂਜੀ, ਆਹ ਸਾਡੇ ਘਰਾਂ ਦੇ ਕੋਲ ਕਮਾਦੀਆਂ ਸਾਨੂੰ ਤਾਂ ਬਹੁਤ ਆ, ਸਾਡੇ ਕੋਲ ਇਹ ਨਹੀਂ ਹੋਣੀਆਂ ਚਾਹੀਦੀਆਂ। ਇਹ ਹੁਣ ਅਸੀਂ ਮਸੀਂ ਮੁੱਲ ਲੈ ਕੇ ਆਪਣੇ ਮਕਾਨ ਬਣਾਏ ਮਸੀਂ, ਤੇ ਹੁਣ ਇਹ ਸਾਨੂੰ ਖਤਰਾ ਹੀ ਖਤਰਾ ਹੈ ਇੱਧਰ।
ਅੱਛਾ, ਤੁਹਾਨੂੰ ਵੀ ਖਤਰਾ ਹੈ ਜਿਹਦਾ ਕਮਾਦੀਆਂ ਕਰਕੇ?
ਕਮਾਦੀਆਂ ਕਰਕੇ ਸਾਨੂੰ ਬਹੁਤ ਡਰ ਬੱਚਿਆਂ ਦਾ, ਸਾਰਿਆਂ ਦਾ ਹੀ ਡਰ ਹੈ। ਹਾਂਜੀ।
ਰਾਤੀ ਕਿੰਨਾ ਰਾਤ ਨੂੰ ਇੱਥੇ ਡਰ ਲੱਗਾ ਦਾ ਉਹ ਜਿਹੜਾ ਕੋਈ ਸਾਡੇ ਵਰਗਾ ਕੋਈ ਆਊਗਾ।
ਉਹ ਨਹੀਂ ਨਹੀਂ ਸਰ, ਦੂਰ ਹੈ ਨਹੀਂ।
ਨਹੀਂ ਨਹੀਂ, ਆਪਾਂ ਕਰਨੀ ਨਹੀਂ ਉਹ ਕੰਮ।
Good morning. ਮੈਂ ਤਾਂ ਕਹਿੰਦਾ ਨਾਲ ਬੰਦਾ ਹੀ ਰੱਖ ਦੋ ਸਰ 24 ਘੰਟੇ ਨਾਲ।